ਵਡਹੰਸ ਮਹੱਲਾ ਪੰਜਵਾ। ਅੰਤਰਜਾਮੀ ਸੋ ਪ੍ਰਭ ਪੂਰਾ।
ਹੇ ਸਾਧ ਸੰਗਤ ਜੀ, ਉਹ ਅੰਤਰਜਾਮੀ ਅੰਦਰਲਾ ਪ੍ਰੇਰਕ ਹੈ, ਘਟ ਘਟ ਕੇ ਅੰਦਰ ਦੀ ਜਾਣਨ ਵਾਲਾ ਹੈ, ਉਹ ਪ੍ਰਭੂ ਸਾਰਿਆਂ ਥਾਂ ਪੂਰਨ ਹੈ।
ਦਾਨ ਦੇ ਸਾਧੂ ਕੀ ਧੂਰਾ।
ਹੇ ਮਹਾਰਾਜ, ਆਪਦੇ ਪਾਸੋਂ ਇਹ ਦਾਨ ਮੰਗਦੇ ਹੈ, ਆਪਦੇ ਸੰਤਾਂ ਭਗਤਾਂ ਦੀ ਚਰਨਾਂ ਦੀ ਧੂੜ ਰੂਪ ਸਰਧਾ ਦਾ ਦਾਨ ਬਖਸ਼ੋ।
ਕਰ ਕਿਰਪਾ ਪ੍ਰਭ ਦੀਨ ਦਿਆਲਾ।
ਹੇ ਪ੍ਰਭੂ, ਜਿਵੇਂ ਹੋਰਨਾਂ ਭਗਤਾਂ ਤੇ ਕਿਰਪਾ ਦ੍ਰਿਸ਼ਟੀ ਕਰਦੇ ਹੋ, ਐਵੇਂ ਸਾਡੇ ਤੇ ਗਰੀਬਾਂ ਤੇ ਦਿਆਲੂ ਹੋ ਕੇ ਕਿਰਪਾ ਦ੍ਰਿਸ਼ਟੀ ਕਰੋ।
ਤੇਰੀ ਓਟ ਪੂਰਨ ਗੋਪਾਲਾ।
ਹੇ ਸਾਰਿਆਂ ਥਾਂ ਜੀ ਪੂਰਨ ਵਿਆਪਕ ਪਰਮੇਸ਼ਰ, ਹੇ ਪ੍ਰਿਥਵੀ ਦੇ ਪਾਲਕ, ਆਪਦੀ ਓਟ ਟੇਕ ਹੈ ਸਾਨੂੰ ਤਾਂ।
ਰਹਾਉ। ਜਲ ਥਲ ਮਹੀਅਲ ਰਹਿਆ ਭਰਪੂਰੇ।
ਹੇ ਮਹਾਰਾਜ, ਜਲਾਂ ਥਾਵਾਂ 'ਚ, ਤਰੀ ਥਾਵਾਂ 'ਚ ਤੇ ਥਲ ਖੁਸ਼ਕ ਥਾਵਾਂ ਵਿੱਚ, ਪ੍ਰਿਥਵੀ ਆਕਾਸ਼ ਆਦਿਕਾਂ 'ਚ, ਪ੍ਰੇਮੀਆਂ ਵਿੱਚ ਵੀ ਅਤੇ ਸਰਦਬਾਨਾਂ ਸਰਦਾ ਵਾਲੇ ਜਿਹੜੇ ਪ੍ਰੇਮੀ ਹਨ ਉਹਨਾਂ 'ਚ ਵੀ, ਥਲਾਂ ਦੀ ਨਿਆਈ ਜਿਹੜੇ ਪਦਾਰਥਾਂ ਦੀ ਇੱਛਾ ਵਾਲੇ ਹਨ ਉਹਨਾਂ 'ਚ ਵੀ, ਸਾਰਿਆਂ ਦੀ ਬੁੱਧੀ ਵਿੱਚ ਵੀ, ਹਿਰਦੇ ਰੂਪੀ ਆਕਾਸ਼ 'ਚ ਵੀ, ਪ੍ਰਿਥਵੀ ਆਕਾਸ਼ ਦੇ ਅੰਦਰ ਸਾਰੇ ਵਿਆਪਕ ਹੋ ਰਹੇ ਹੋ।
ਨਿਕਟ ਵਸੈ ਨਾਹੀ ਪ੍ਰਭ ਦੂਰੇ।
ਹੇ ਮਹਾਰਾਜ, ਸਾਰਿਆਂ ਦਾ ਆਤਮਾ ਬਣ ਕੇ, ਸਾਰਿਆਂ ਦਾ ਦ੍ਰਿਸ਼ਟਾ ਰੂਪ ਹੋ ਕੇ ਨੇੜੇ ਵਸਦਾ ਹੈ ਤੇ ਦੂਰ ਨਹੀਂ ਹੈ ਤੂੰ ਹੇ ਪਰਮੇਸ਼ਰ।
ਜਿਸਨੂੰ ਨਦਰ ਕਰੇ ਸੋ ਧਿਆਏ।
ਪਰ ਮਹਾਰਾਜ, ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਕਰਦਾ ਹੈ ਉਹ ਆਪ ਨੂੰ ਧਿਆਕਾਰ ਬਿਰਤੀ ਕਰਕੇ ਧਿਆਉਂਦੇ ਹਨ।
ਆਠ ਪਹਿਰ ਹਰ ਕੇ ਗੁਣ ਗਾਏ।
ਅੱਠੇ ਪਹਿਰ ਮਹਾਰਾਜ ਸੰਗਤ ਨਾਲ ਮਿਲ ਕੇ ਹਰੀ ਆਪ ਦੇ ਗੁਣਾਂ ਨੂੰ ਉਹ ਗਾਉਂਦੇ ਹਨ।
ਜੀਅ ਜੰਤ ਸਗਲੇ ਪ੍ਰਤਪਾਰੇ।
ਹੇ ਸੱਚੇ ਪਾਤਸ਼ਾਹ, ਛੋਟੇ ਵੱਡੇ ਜਿੰਨੇ ਜੀ ਜੰਤ ਹੈ ਸਾਰਿਆਂ ਦੇ ਤਾਂ ਹੀ ਆਪ ਪਾਲਣਾ ਕਰਦੇ ਹੋ।
ਸਰਨ ਪਰਿਓ ਨਾਨਕ ਹਰ ਦੁਆਰੇ।
ਹੇ ਹਰੀ, ਆਪਦੇ ਦਰਬਾਰ ਦੀ ਸ਼ਰਨ ਆਪ ਪਏ ਹਾਂ, ਕਿਰਪਾ ਕਰੋ ਸ਼ਰਨ ਪਿਆਂ ਦੀ ਲਾਜ ਰੱਖੋ ਸੱਚੇ ਪਾਤਸ਼ਾਹ।
ਵਡਹੰਸ ਮਹੱਲਾ ਪੰਜਵਾ। ਤੂੰ ਵੱਡ ਦਾਤਾ ਅੰਤਰ ਜਾਮੀ।
ਹੇ ਮਹਾਰਾਜ, ਤੂੰ ਵੱਡਾ ਤ੍ਰਿਕਾਲਵਾਦ ਰੂਪ ਹੈ ਤੇ ਸਾਰਿਆਂ ਦਾ ਦਾਤਾ ਹੈ ਅਤੇ ਅਚਾਹ ਹੈ, ਸਾਰਿਆਂ ਦੇ ਅੰਤਰਜਾਮੀ ਹੈ,
ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ।
ਸਾਰਿਆਂ 'ਚ ਵਿਆਪਕ ਹੋ ਰਿਹਾ ਹੈ, ਸਾਰਿਆਂ 'ਚ ਪੂਰਨ ਸੱਚੇ ਪਾਤਸ਼ਾਹ ਸਾਰਿਆਂ ਦੇ ਪੇਟਾਂ ਦੀ ਪੂਰਤੀ ਕਰਨ ਵਾਲਾ ਹੈ, ਪ੍ਰਭੂ ਰੱਖਿਆ ਕਰਨ ਵਾਲਾ, ਸਾਰਿਆਂ ਦਾ ਮਾਲਕ ਹੈ।
ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ।
ਹੇ ਮੇਰੇ ਪ੍ਰਭੂ ਜੀ, ਮੇਰੇ ਮਨ ਬਾਣੀ ਸਰੀਰ ਦੇ ਪਿਆਰੇ, ਸਾਨੂੰ ਤੇਰੇ ਨਾਮ ਦਾ ਆਸਰਾ ਹੈ।
ਹਉ ਸੁਣ ਸੁਣ ਜੀਵਾ ਨਾਮ ਤੁਮਾਰਾ।
ਮੈਂ ਮਹਾਰਾਜ ਆਪਦੇ ਨਾਮ ਨੂੰ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ, ਸਤ ਸ਼ਾਸਤਰਾਂ ਦੁਆਰਾ ਸੁਣ ਸੁਣ ਕੇ ਜਿਉਂਦਾ ਹੁੰਦਾ ਹਾਂ।
ਰਹਾਉ। ਤੇਰੀ ਸਰਨ ਸਤਿਗੁਰ ਮੇਰੇ ਪੂਰੇ।
ਹੇ ਮੇਰੇ ਸਤਿਗੁਰੂ ਨਾਨਕ ਦੇਵ ਜੀ, ਸਾਰਿਆਂ ਥਾਂ ਜੀ ਪੂਰਨ ਵਿਆਪਕ, ਆਪ ਦੀ ਸ਼ਰਨ ਹਾਂ ਅਸੀਂ।
ਮਨ ਨਿਰਮਲ ਹੋਏ ਸੰਤਾਂ ਧੂਰੇ।
ਤੇਰੇ ਪਿਆਰਿਆਂ ਸੰਤਾਂ ਭਗਤਾਂ ਦੀ ਚਰਨ ਧੂੜ ਕਰਕੇ ਸਾਡਾ ਮਨ ਨਿਰਮਲ ਸੁੱਧ ਹੁੰਦਾ ਹੈ।
ਚਰਨ ਕਮਲ ਹਿਰਦੈ ਉਰ ਧਾਰੇ।
ਹੇ ਮਹਾਰਾਜ, ਆਪਦੇ ਚਰਨ ਜੋ ਹਨ ਕਬਲਵਤ ਪ੍ਰਕਾਸ਼ ਮੈਂ ਹਿਰਦੇ ਦੇ ਔਰ ਅੰਦਰ ਉਹ ਧਾਰੇ ਵਸਾਉਣਾ ਕੀਤੇ ਹਨ।
ਤੇਰੇ ਦਰਸ਼ਨ ਕਉ ਜਾਈ ਬਲਿਹਾਰੇ।
ਆਪ ਦੇ ਦਰਸ਼ਨਾਂ ਤੋਂ ਹੇ ਸਤਿਗੁਰ ਨਾਨਕ ਦੇਵ ਬਲਿਹਾਰ ਕੁਰਬਾਨ ਜਾਈਏ।
ਕਰ ਕਿਰਪਾ ਤੇਰੇ ਗੁਣ ਗਾਵਾ।
ਕਿਰਪਾ ਦ੍ਰਿਸ਼ਟੀ ਕਰੋ ਮਹਾਰਾਜ, ਆਪ ਕੇ ਗੁਣਾਂ ਨੂੰ ਗਾਉਣਾ ਕਰੀਏ ਅਸੀਂ।
ਨਾਨਕ ਨਾਮ ਜਪਤ ਸੁਖ ਪਾਵਾ।
ਹੇ ਅੰਤਰਜਾਮੀ, ਆਪ ਦੇ ਅੰਮ੍ਰਿਤ ਨਾਮ ਨੂੰ ਜਪ ਕਰਕੇ ਸੁਖ ਪਾਉਣਾ ਕਰੀਦਾ ਹੈ।
ਵਡਹੰਸ ਮਹੱਲਾ ਪੰਜਵਾ। ਸਾਧ ਸੰਗ ਹਰ ਅੰਮ੍ਰਿਤ ਪੀਜੈ।
ਹੇ ਮਹਾਰਾਜ, ਆਪ ਦੀ ਸੰਗਤ ਨਾਲ ਮਿਲ ਕੇ ਹੇ ਪਰਮੇਸ਼ਰ ਆਪ ਦਾ ਨਾਮ ਰੂਪੀ ਅੰਮ੍ਰਿਤ ਪੀਣਾ ਕਰੀਏ।
ਨਾ ਜੀਉ ਮਰੈ ਨਾ ਕਬਹੂ ਛੀਜੈ।
ਜਿਹੜੇ ਮਹਾਰਾਜ ਆਪ ਦੇ ਅੰਮ੍ਰਿਤ ਨਾਮ ਨੂੰ ਪੀਂਦੇ ਹਨ, ਉਹਨਾਂ ਦਾ ਜੀਵ ਕਦੇ ਮਰਦਾ ਨਹੀਂ ਮੌਤ ਕਰਕੇ, ਤੇ ਨਾ ਕਦੇ ਅਵਸਥਾ ਤੋਂ ਛਿਜਦਾ ਹੈ, ਨਾਸ ਹੁੰਦੀ ਹੈ। ਆਤਮ ਆਨੰਦ ਉਹਨਾਂ ਨੂੰ ਸਦਾ ਪ੍ਰਗਟ ਰਹਿੰਦਾ ਹੈ।
ਵੱਡ ਭਾਗੀ ਗੁਰ ਪੂਰਾ ਪਾਈਐ।
ਵੱਡਿਆਂ ਭਾਗਾਂ ਕਰਕੇ ਇਹ ਪੂਰਨ ਸਤਿਗੁਰੂ ਆਪ ਦੀ ਪ੍ਰਾਪਤੀ ਹੁੰਦੀ ਹੈ।
ਗੁਰ ਕਿਰਪਾ ਤੇ ਪ੍ਰਭੂ ਧਿਆਈਐ।
ਹੇ ਸਤਿਗੁਰੂ, ਆਪ ਦੀ ਕਿਰਪਾਲਤਾ ਹੋਵੇ ਤਾਂ ਸਮਰੱਥ ਆਪ ਨੂੰ ਧਿਆਉਣਾ ਕਰੀਦਾ ਹੈ।
ਰਹਾਉ। ਰਤਨ ਜਵਾਹਰ ਹਰ ਮਾਣਕ ਲਾਲਾ।
ਹੇ ਹਰੀ, ਤੇਰਾ ਨਾਮ ਹੀ ਰਤਨ ਹੈ, ਤੇਰਾ ਨਾਮ ਹੀ ਜਵਾਹਰਾਤ ਹੈ, ਮਾਣਕ ਤੇ ਲਾਲ ਆਦਿਕ ਰਤਨ ਬਰਾਗ ਦੇ ਦੇਣ ਵਾਲਾ, ਜਵਾਹਰਾਤ ਗਿਆਨ ਦੇ ਦੇਣ ਵਾਲਾ, ਮਾਣਕ ਸਰਵਣ ਮਨ ਨਿਧਿਆਸਨ ਦੇ ਦੇਣ ਵਾਲਾ, ਲਾਲਾ ਪ੍ਰੇਮ ਰੂਪੀ ਲਾਲ ਦੇ ਦੇਣ ਵਾਲਾ, ਹਰੀ ਤੇਰਾ ਨਾਮ ਹੀ ਹੈ।
ਸਿਮਰ ਸਿਮਰ ਪ੍ਰਭ ਭਏ ਨਿਹਾਲਾ।
ਹੇ ਪ੍ਰਭੂ ਜੀ, ਆਪ ਦੇ Simran ਨੂੰ ਸਿਮਰ ਕਰਕੇ ਨਿਹਾਲ ਦੁੱਖਾਂ ਤੋਂ ਰਹਿਤ ਹੋ ਗਏ ਹਾਂ।
ਜਤ ਕਤ ਪੇਖੋ ਸਾਧੂ ਸਰਣਾ।
ਜਿੱਥੇ ਕਿੱਥੇ ਵੇਖਦੇ ਹਾਂ ਸਾਧ ਸੰਗਤ ਦੀ ਸ਼ਰਨ ਕਰਕੇ ਉਧਾਰ ਹੈ ਲੋਕ ਪਰਲੋਕ ਵਿੱਚ।
ਹਰ ਗੁਣ ਗਾਏ, ਹਰ ਗੁਣ ਗਾਏ ਨਿਰਮਲ ਮਨ ਕਰਨਾ।
ਜਿਨ੍ਹਾਂ ਨੇ ਹਰੀ ਆਪਦੇ ਗੁਣਾਂ ਨੂੰ ਸੰਗ 'ਚ ਮਿਲ ਕੇ ਗਾਇਆ ਹੈ, ਉਹਨਾਂ ਨੇ ਆਪਦੇ ਮਨ ਨੂੰ ਨਿਰਮਲ ਉਜਲ ਕਰਨਾ ਕੀਤਾ ਹੈ।
ਘਟ ਘਟ ਅੰਤਰ ਮੇਰਾ ਸੁਆਮੀ ਬੂਠਾ।
ਹੇ ਮੇਰੇ ਮਾਲਕਾ, ਸਾਰਿਆਂ ਹਿਰਦਿਆਂ ਦੇ ਅੰਦਰ ਚਾਰ ਚੌਹਾਂ ਖਾਣੀਆਂ ਦੇ ਅੰਦਰ ਮੇਰੇ ਪ੍ਰਭੂ ਜੀ ਤੁਸੀਂ ਵਸ ਰਹੇ ਹੋ।
ਨਾਨਕ ਨਾਮ ਪਾਇਆ ਪ੍ਰਭ ਤੂਠਾ।
ਸਤਿਗੁਰੂ ਜੀ ਕਹਿੰਦੇ, ਜਿਨ੍ਹਾਂ ਤੇ ਮਹਾਰਾਜ ਆਪ ਪ੍ਰਸੰਨ ਹੋਏ ਹੋ, ਉਹਨਾਂ ਨੇ ਆਪਦੇ ਨਾਮ ਨੂੰ ਪਾਉਣਾ ਕੀਤਾ ਹੈ।
ਵਡਹੰਸ ਮਹੱਲਾ ਪੰਜਵਾ। ਸਾਧ ਸੰਗ ਹਰ ਅੰਮ੍ਰਿਤ ਪੀਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਜੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਆਪਣੇ ਸਾਰੇ ਜੀਵਾਂ ਦੇ ਕਲਿਆਣ ਵਾਸਤੇ ਹਿਤੋਮੈ ਉਪਦੇਸ਼ ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ਦੇ ਹਨ। ਸਾਂਝਾ ਉਪਦੇਸ਼ ਸਭਨਾਂ ਜੀਆਂ ਦੇ ਭਲੇ ਵਾਸਤੇ ਸਤਿਗੁਰੂ ਸਭਨਾਂ ਦਾ ਭਲਾ ਮਨਾਉਣ ਵਾਲੇ ਸੱਚੇ ਪਾਤਸ਼ਾਹ ਜੀ ਪਰਮ ਪਵਿੱਤਰ ਉਪਦੇਸ਼ ਦਿੰਦੇ ਹਨ।
ਸਾਧ ਸੰਗ ਹਰ ਅੰਮ੍ਰਿਤ ਪੀਜੈ।
ਵਡਹੰਸ ਦਾ ਛੇਵਾਂ ਸ਼ਬਦ ਪੰਜਵੇਂ ਪਾਤਸ਼ਾਹ ਦੀ ਬਾਣੀ ਦਾ ਆਰੰਭ ਹੈ। ਸਤਿਗੁਰੂ ਗਰੀਬ ਨਵਾਜ ਫਰਮਾਉਂਦੇ ਹਨ, ਹੇ ਭਾਈ, ਸਾਧ ਸੰਗਤ ਦੇ ਵਿੱਚ ਮਿਲ ਕਰਕੇ ਜੋ ਹਰੀ ਦਾ ਨਾਮ ਹੈ, ਇਹ ਅੰਮ੍ਰਿਤ ਹੈ, ਇਸ ਨੂੰ ਪੀਂਦਿਆਂ ਪੀਣਾ ਕਰੀਏ।
ਨਾ ਜੀਉ ਮਰੈ ਨਾ ਕਬਹੂ ਛੀਜੈ।
ਜੇ ਪਰਮੇਸ਼ਰ ਦੇ ਨਾਮ ਅੰਮ੍ਰਿਤ ਨੂੰ ਪੀਣਾ ਕਰੋਗੇ, ਐਸਾ ਅੰਮ੍ਰਿਤ ਨਾਮ ਹੈ, ਇਹ ਕਦੇ ਜੀਵ ਆਤਮਾ ਮੌਤ ਦਾ ਮਾਰਿਆ ਮਰੇਗਾ ਨਹੀਂ ਅਤੇ ਨਾ ਕਦੇ ਸਰੀਰਾਂ 'ਚ ਪੈ ਕੇ ਛਿਜੈ, ਇਹਦਾ ਬਲ ਨਾਸ ਹੋਵੇਗਾ। ਜਿਵੇਂ ਬਾਲਕ ਅਵਸਥਾ ਛਿਜ ਜਾਂਦੀ ਹੈ, ਫਿਰ ਜਵਾਨੀ ਛਿਜ ਜਾਂਦੀ ਹੈ, ਫਿਰ ਬੁਢੇਪਾ ਛਿਜ ਜਾਂਦਾ ਹੈ। ਇਸ ਪ੍ਰਕਾਰ ਅਵਸਥਾ ਦਾ ਜਿਹੜਾ ਬਦਲਣਾ, ਇਹ ਛਿਜਣਾ ਹੈ। ਬਾਲ ਯੁਵਾ ਬਿਰਧ ਅਵਸਥਾ ਦੇ ਵਿੱਚ ਤਬਦੀਲੀ ਜਿਹੜੀ ਹੋਣੀ ਹੈ, ਇਹ ਕਦੇ ਛਿਜੇਗਾ ਨਹੀਂ, ਕਦੇ ਇਹਨਾਂ ਅਵਸਥਾ ਦਾ ਜਿਹੜੇ ਵਿੱਚ ਤਬਦੀਲੀ ਹੈ, ਤਬਦੀਲੀ ਆਉਣ ਨੂੰ ਛਿਜੇਗਾ ਨਹੀਂ ਤੇ ਨਾ ਮੌਤ ਦਾ ਮਾਰਿਆ ਮਰੇਗਾ। ਮਰਨ ਹਾਰੇ ਜੀਰਾ ਨਹੀਂ, ਇਹ ਸਮਝ ਪਵੇਗੀ ਅੰਮ੍ਰਿਤ ਨਾਮ ਦੇ ਜਪਣੇ ਕਰਕੇ।
ਵੱਡ ਭਾਗੀ ਗੁਰ ਪੂਰਾ ਪਾਈਐ।
ਵੱਡਿਆਂ ਭਾਗਾਂ ਕਰਕੇ ਪੂਰਨ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦਾ ਸਰੂਪ ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਪ੍ਰਾਪਤ ਕਰੀਦੇ ਹਨ।
ਗੁਰ ਕਿਰਪਾ ਤੇ ਪ੍ਰਭੂ ਧਿਆਈਐ।
ਭਾਈ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾਲਤਾ ਕਰਕੇ ਪ੍ਰਭੂ ਸਮਰੱਥ ਅਕਾਲ ਪੁਰਖ ਨੂੰ ਧਿਆਇਆ ਜਾਂਦਾ ਹੈ।
ਰਹਾਉ। ਰਤਨ ਜਵਾਹਰ ਹਰ ਮਾਣਕ ਲਾਲਾ।
ਰਹਾਉ ਬਸਰਾਮ ਦੇ ਕੇ ਹਜ਼ੂਰ ਉਚਾਰਦੇ ਹੈ, ਰਤਨ ਤੇ ਜਵਾਹਰਾਤ ਤੇ ਮਾਣਕ ਲਾਲ ਆਦਿਕ ਹਰੀ ਦਾ ਨਾਮ ਹੀ ਸਭ ਕੁਛ ਹੈ ਭਾਈ। ਰਤਨ ਵਿਰਾਗ ਦੇ ਦੇਣ ਵਾਲਾ, ਜਵਾਹਰਾਤ ਬ੍ਰਹਮ ਗਿਆਨ ਰੂਪੀ ਜਵਾਹਰ ਦੇਣ ਵਾਲਾ, ਹਰੀ ਦਾ ਨਾਮ ਹੀ ਮਾਣਕ ਸਰਵਣ ਮੰਨਣ ਵਿਆਸਨ ਦੇਣ ਵਾਲਾ, ਪ੍ਰੇਮ ਰੂਪੀ ਲਾਲ ਦੀ ਪ੍ਰਾਪਤੀ ਕਰਨ ਵਾਲਾ ਪਰਮੇਸ਼ਰ ਦਾ ਨਾਮ ਹੀ ਹੈ। ਮਹਾਰਾਜ ਦਾ ਨਾਮ ਹਿਰਦੇ 'ਚ ਆਵੇ ਤਾਂ ਸਾਰੇ ਗੁਣ ਅੰਤःਕਰਨ 'ਤੇ ਪ੍ਰਗਟ ਹੁੰਦੇ ਹਨ।
ਸਿਮਰ ਸਿਮਰ ਪ੍ਰਭ ਭਏ ਨਿਹਾਲਾ।
ਰਤਨ ਜਿਹਨੂੰ ਵੇਖ ਕੇ ਰਤ ਪ੍ਰੀਤ ਨਾ ਰਹੇ ਹੋਰ ਪਦਾਰਥ ਦੇ ਦੇਖਣ ਦੀ, ਐਸਾ ਰਤਨ ਵਿਰਾਗ ਹੈ। ਜਵਾਹਰ ਜੀ ਦਾ ਜੌਹਰ ਵੇਖ ਕਰਕੇ ਗ੍ਰਾਹਕ ਦਾ ਮਨ ਹਰਿਆ ਜਾਵੇ, ਐਸੀ ਸੋਹਣੀ ਚਾਲ ਹੈ, ਐਸੇ ਜੌਹਰ ਹਨ, ਐਸਾ ਜਵਾਹਰਾਤ ਜੋ ਹੈ ਇਹ ਬ੍ਰਹਮ ਗਿਆਨ ਹੈ। ਜੋ ਅਧਿਕਾਰੀ ਹੈ ਉਹਨਾਂ ਦੀ ਬਿਰਤੀ ਹਰੀ ਜਾਂਦੀ, ਹੋਰਨਾਂ ਪਾਸਿਆਂ ਤੋਂ ਮੋਹੀ ਜਾਂਦੀ ਹੈ। ਅਤੇ ਮਾਨਕ ਜਿਸ ਪ੍ਰਕਾਰ ਮਾਨ ਨੂੰ ਕਨਾਇਤ ਕਰਾਉਣ ਵਾਲਾ, ਮਾਨ ਨੂੰ ਰੋਕਣ ਵਾਲਾ, ਐਸਾ ਕੌਣ ਹੈ? ਸਰਵਣ ਗਿਆਨ ਹੈ, ਪ੍ਰਮਾਣਗਤ ਸੰਸੇ ਦੇ ਹਾਰਕ, ਪਰਮੇਗਤ ਸੰਸੇ ਦਾ ਹਾਰਕ ਮੰਨਣ ਹੈ ਅਤੇ ਵਿਪਰਜੇ ਦਾ ਹਾਰਕ ਸਾਧ ਸੰਗਤ ਜੀ ਨਿਧਿਆਸਨ ਹੈ। ਇਉਂ ਸਰਵਣ ਮਨਨ ਨਿਧਿਆਸਨ ਮਾਨਕ ਹਨ ਅਤੇ ਲਾਲ ਪਰਮੇਸ਼ਰ ਦਾ ਪਿਆਰ ਹੈ।
ਸਿਮਰ ਸਿਮਰ ਪ੍ਰਭ ਭਏ ਨਿਹਾਲਾ।
ਜਿਨ੍ਹਾਂ ਨੇ ਪ੍ਰਭੂ ਅਕਾਲ ਪੁਰਖ ਦਾ Simran ਕੀਤਾ, ਉਹ ਸਾਰੇ ਗੁਣਾਂ ਦੇ ਸਹਿਤ ਹੋ ਗਏ ਹੈ ਅਤੇ Simran ਯੋਗ ਪਰਮੇਸ਼ਰ ਦਾ Simran ਕਰਕੇ ਨਿਹਾਲ ਬੰਧਨਾਂ ਤੋਂ ਰਹਿਤ ਹੋ ਗਏ ਹੈ, ਪ੍ਰਸੰਨ ਹੋ ਗਏ ਹਨ।
ਜਤ ਕਤ ਪੇਖੋ ਸਾਧੂ ਸਰਨ।
ਅਸੀਂ ਤਾਂ ਜਿੱਥੇ ਕਿੱਥੇ ਵੇਖਦੇ ਹਾਂ, ਮਹਾਤਮਾ ਦੀ ਸ਼ਰਨ ਪੈਣੇ ਕਰਕੇ ਲਾਭ ਪ੍ਰਾਪਤ ਹੁੰਦਾ ਹੈ।
ਹਰ ਗੁਣ ਗਾਏ ਨਿਰਮਲ ਮਨ ਕਰਨ।
ਸਾਧੂਆਂ ਦੀ ਸ਼ਰਨ 'ਚ ਪੈ ਕੇ ਹਰੀ ਦੇ ਗੁਣਾਂ ਨੂੰ ਗਾਉਣਾ ਕਰਦੇ ਆ ਜਿਹੜੇ, ਉਹਨਾਂ ਨੇ ਆਪਣੇ ਮਨ ਨੂੰ ਨਿਰਮਲ ਉਜਲ ਸੁੱਧ ਕਰਨਾ ਕੀਤਾ ਹੈ, ਮਲ ਵਿਖੇ ਮੈਲ ਤੋਂ ਰਹਿਤ।
ਘਟ ਘਟ ਅੰਤਰ ਮੇਰਾ ਸੁਆਮੀ ਬੂਠਾ।
ਫਿਰ ਉਹਨਾਂ ਦੀ ਦਿਵ ਦ੍ਰਿਸ਼ਟੀ ਜਾਗੀ ਹੈ। ਘਟਾਂ ਘਟਾਂ ਦੇ ਅੰਦਰ, ਚਾਰ ਖਾਣੀਆਂ ਦੇ ਅੰਦਰ ਮੇਰਾ ਸੁਆਮੀ, ਘਟ ਸਰੀਰਾਂ ਦੇ ਅੰਦਰ, ਘਟ ਅੰਤःਕਰਨਾਂ ਦੇ ਅੰਦਰ ਮੇਰਾ ਸੁਆਮੀ ਮਾਲਕ ਬੂਠਾ ਵਸ ਰਿਹਾ ਹੈ।
ਨਾਨਕ ਨਾਮ ਪਾਇਆ ਪ੍ਰਭ ਤੂਠਾ।
ਜਿਨ੍ਹਾਂ ਤੇ ਪ੍ਰਭੂ ਸਤਿਗੁਰੂ ਜੀ ਪ੍ਰਸੰਨ ਹੋਏ ਹੈ, ਗੁਰੂ ਸਾਹਿਬ ਜੀ ਕਹਿੰਦੇ ਹੈ, ਉਹਨਾਂ ਨਾਮ ਨੂੰ ਪਾਇਆ ਹੈ, ਉਹਨਾਂ ਦੇ ਅੰਦਰ ਇਹ ਵਿਗਾਸ ਖੜਾ ਹੋਇਆ, ਸਾਰਿਆਂ ਦੇ ਅੰਦਰ ਪਰਮੇਸ਼ਰ ਵਸਦਾ ਦਿਸਿਆ ਹੈ।
ਵਡਹੰਸ ਮਹੱਲਾ ਪੰਜਵਾ। ਵਿਸਰ ਨਾਹੀ ਪ੍ਰਭ ਦੀਨ ਦਿਆਲਾ।
ਹੇ ਸਮਰੱਥ ਵਾਹਿਗੁਰੂ, ਆਪ ਗਰੀਬਾਂ ਤੇ ਦਿਆਲਤਾ ਕਰਨ ਵਾਲੇ ਹੋ, ਸਾਨੂੰ ਦੀਨ ਜਾਣ ਕੇ ਭੁੱਲੋ ਨਾ ਸੱਚੇ ਪਾਤਸ਼ਾਹ। ਹੇ ਸਮਰੱਥ, ਗਰੀਬਾਂ ਤੇ ਆਪ ਦਿਆਲਤਾ ਕਰਨ ਵਾਲਾ ਆਪਦਾ ਸੁਭਾਅ ਹੈ।
ਤੇਰੀ ਸਰਨ ਪੂਰਨ ਕਿਰਪਾਲਾ।
ਹੇ ਪੂਰਨ ਕਿਰਪਾ ਦੇ ਘਰ ਸੱਚੇ ਪਾਤਸ਼ਾਹ, ਕਿਸੇ 'ਚ ਮਿੰਟ ਕਿਰਪਾ ਰਹਿੰਦੀ ਹੈ, ਕਿਸੇ 'ਚ 2 ਮਿੰਟ। ਆਪ ਸਦਾ ਕਿਰਪਾ ਦੇ ਆਲਾ ਘਰ ਹੋ, ਆਪ ਕਿਰਪਾ ਦ੍ਰਿਸ਼ਟੀ ਕਰੋ ਸੱਚੇ ਪਾਤਸ਼ਾਹ। ਆਪ ਦੀ ਸ਼ਰਨ ਹੈ ਸੱਚੇ ਪਾਤਸ਼ਾਹ, ਹੇ ਪੂਰਨ ਵਿਆਪਕ ਕਿਰਪਾਲੂ।
ਰਹਾਉ। ਜਹ ਚਿਤ ਆਵਹਿ ਸੋ ਥਾਨ ਸੁਹਾਵਾ।
ਜਿਸ ਜਗ੍ਹਾ ਵਿੱਚ ਸੱਚੇ ਪਾਤਸ਼ਾਹ ਤੂੰ ਚੇਤੇ ਆਵੇਂ, ਚਾਹੇ ਉਹ ਬਸਤੀਆਂ ਹਨ, ਚਾਹੇ ਉਹ ਉਜਾੜਾਂ ਹਨ, ਉਹ ਥਾਂ ਸੋਭਨੀਕ ਹੈ। ਜਿੱਥੇ ਮਹਾਰਾਜ ਆਪ ਚੇਤੇ ਆਵੋ, ਉਹ ਸਤਸੰਗਤ ਰੂਪੀ ਥਾਂ ਸੋਭਨੀਕ ਹੈ, ਉਹ ਅੰਤःਕਰਨ ਰੂਪੀ ਥਾਂ ਸੋਭਨੀਕ ਹੈ, ਉਹ ਤੁਰੀਆ ਪਦ ਰੂਪੀ ਥਾਂ ਸੋਭਨੀਕ ਹੈ।
ਜਿਤ ਵੇਲਾ ਵਿਸਰਹਿ ਤਾਂ ਲਾਗੈ ਹਾਵਾ।
ਹੇ ਸੱਚੇ ਪਾਤਸ਼ਾਹ, ਜਿਸ ਵੇਲੇ ਆਪ ਭੁੱਲ ਜਾਂਦੇ ਹੋ, ਉਹ ਵੇਲਾ ਇਹੋ ਜਿਹਾ ਤਾਂ ਲਾਗੈ ਹਵਾ, ਹੌਕਾ ਲੱਗ ਜਾਂਦਾ ਉਸ ਵੇਲੇ, ਹਵਾ ਝੋਰਾ ਲੱਗ ਜਾਂਦਾ ਆਪਦੇ ਵਿਸਰਨੇ ਕਰਕੇ।
ਤੇਰੇ ਜੀਅ ਤੂੰ ਸਦ ਹੀ ਸਾਥੀ।
ਹੇ ਅੰਤਰਜਾਮੀ, ਸਾਰੇ ਜੀ ਜੰਤ ਆਪ ਕੇ ਹੈ, ਤੁਸੀਂ ਸਾਰਿਆਂ ਦੇ ਸੰਗੀ ਹੋ, ਸਾਥੀ ਹੋ।
ਸੰਸਾਰ ਸਾਗਰ ਤੇ ਕੱਢ ਦੇ ਹਾਥੀ।
ਹੇ ਸੱਚੇ ਪਾਤਸ਼ਾਹ, ਆਪਦੀ ਦਸਤ ਪੰਜੀ ਭਗਤੀ ਰੂਪ ਦੇ ਕੇ ਸੰਸਾਰ ਸਮੁੰਦਰ ਤੋਂ ਸਾਨੂੰ ਕੱਢ ਦਿਓ, ਕਿਰਪਾ ਕਰੋ। ਜਿਵੇਂ ਡੁੱਬਦੇ ਹੋਏ ਆਦਮੀ ਨੂੰ ਕਿਨਾਰੇ ਤੇ ਕੋਈ ਆਪਣਾ ਹੱਥ ਦਸਤ ਪੰਜਾ ਦੇ ਕੇ ਬਾਹਰ ਕੱਢ ਕੇ ਕਿਨਾਰੇ ਤੇ ਪਹੁੰਚਾ ਦੇਵੇ, ਇਵੇਂ ਸੰਸਾਰ ਹੈ ਸਮੁੰਦਰ ਸੱਚੇ ਪਾਤਸ਼ਾਹ, ਇਹਦੇ ਵਿੱਚ ਜੀਵ ਜਿਹੜੇ ਹਨ ਇਹ ਡੁੱਬ ਰਹੇ ਹਨ, ਆਪਦੀ ਭਗਤੀ ਰੂਪ ਦਸਤ ਪੰਜੀ ਦੇ ਕੇ, ਹੱਥੀ ਦੇ ਕੇ ਸਾਨੂੰ ਕੱਢ ਲਓ। ਇਹ ਮਹਾਰਾਜ, ਜਿਸ ਤਰ੍ਹਾਂ ਸੰਸਾਰ ਹਰੀਹਰ ਖੇਤਰ ਦੇ ਵਿੱਚੋਂ ਹਾਥੀ ਨੂੰ ਤੰਦੂਏ ਨੂੰ ਪਕੜ ਲਿਆ ਸੀ, ਪਕੜੇ ਹੋਏ ਹਾਥੀ ਦੇ ਤਾਈਂ ਤੰਦੂਏ ਦੀਆਂ ਤਾਰਾਂ ਸੁਦਰਸ਼ਨ ਚੱਕਰ ਨਾਲ ਕੱਟ ਕੇ ਉਹਨੂੰ ਕੱਢ ਲਿਆ ਸੀ ਡੁੱਬਦੇ ਹੋਏ ਨੂੰ। ਇਸੇ ਪ੍ਰਕਾਰ ਮਹਾਰਾਜ ਅਗਿਆਨ ਰੂਪੀ ਤੰਦੂਏ ਨੇ ਸਾਡੇ ਵਾਸਨਾ ਰੂਪੀ ਤਾਰਾਂ ਪਾਰ ਪਾ ਕੇ ਇਹ ਵਿਸ਼ੇ ਰੂਪੀ ਸਮੁੰਦਰ ਵਿੱਚ ਸਾਨੂੰ ਡੋਬ ਛੱਡਿਆ ਹੈ। ਕਿਰਪਾ ਕਰਕੇ ਆਪਣੇ Simran ਰੂਪੀ ਸੁਦਰਸ਼ਨ ਚੱਕਰ ਵਾਹ ਕੇ ਸੱਚੇ ਪਾਤਸ਼ਾਹ ਅਗਿਆਨ ਦੀਆਂ ਵਾਸ਼ਨਾ ਰੂਪੀ ਤਾਰਾਂ ਨੂੰ ਤੋੜ ਕਰਕੇ ਸਾਨੂੰ ਮੁਕਤ ਰੂਪੀ ਕਿਨਾਰੇ ਤੇ ਕੱਢ ਦੇ ਸੰਸਾਰ ਸਮੁੰਦਰ ਤੋਂ। ਐਸੀ ਕਿਰਪਾ ਕਰੋ, ਸਾਡੇ ਤੇ ਹੱਥ ਰੱਖ ਦੇ ਕੇ ਰੱਖਿਆ ਕਰੋ। ਸੰਸਾਰ ਸਾਗਰ ਤੇ ਕੱਢ ਦੇ ਹਾਥੀ, ਹਾਥੀ ਦਸ ਪੰਜੀ ਦੇ ਕਰਕੇ, ਹਾਥੀ ਬੇੜੀ ਦੇ ਕਰਕੇ, ਹਾਥੀ ਜਿਸ ਪ੍ਰਕਾਰ ਚੱਪੂ ਲਾਇਆ ਹੁੰਦਾ, ਚੱਪੂਆਂ ਵਾਲੀ ਬੇੜੀ ਦੇ ਕਰਕੇ, ਭਗਤੀ ਰੂਪੀ ਬੇੜੀ ਦੇ ਕੇ ਕਿਉਂ ਸੰਸਾਰ ਸਮੁੰਦਰ ਤੋਂ ਸਾਨੂੰ ਮਹਾਰਾਜ ਕੱਢਣਾ ਕਰੋ।
ਆਵਣ ਜਾਣਾ ਤੁਮ ਹੀ ਕੀਆ।
ਇਹ ਜਿਹੜਾ ਮਹਾਰਾਜ ਸੰਸਾਰ ਦਾ ਆਉਣਾ, ਜਨਮ ਧਾਰ ਕੇ ਤੇ ਜਾਣਾ ਮਰ ਕੇ, ਇਹ ਵੀ ਤੁਸੀਂ ਆਪਦੀ ਰਜ਼ਾ ਵਿੱਚ ਹੀ ਬਣਾਉਣਾ ਕੀਤਾ ਹੈ।
ਜਿਸ ਤੂੰ ਰਾਖਹਿ ਤਿਸ ਦੂਖ ਨਾ ਥੀਆ।
ਜਿਸ ਦੀ ਮਹਾਰਾਜ ਆਪ ਰੱਖਿਆ ਕਰਨੀ ਚਾਹੁੰਦੇ ਹੋ, ਉਹਨਾਂ ਨੂੰ ਜੰਮਣ ਮਰਨ ਦਾ ਦੁੱਖ ਨਹੀਂ ਥੀਆ ਹੁੰਦਾ।
ਤੂੰ ਏਕੋ ਸਾਹਿਬ ਅਵਰ ਨਾ ਹੋਰ।
ਹੇ ਮਹਾਰਾਜ, ਇੱਕੋ ਇੱਕ ਤੂੰ ਸਾਹਿਬ ਮਾਲਕ ਹੈ ਸਾਰਿਆਂ ਦਾ, ਅਵਰਸਤਾਨ 'ਚ ਹੋਰ ਕੋਈ ਨਹੀਂ ਖੋਜ ਕੇ ਵੇਖਿਆ ਹੈ।
ਬਿਨੋ ਕਰੈ ਨਾਨਕ ਕਰ ਜੋੜ।
ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਸੀ ਮਹਾਰਾਜ ਦੋਵੇਂ ਹੱਥ ਜੋੜ ਕੇ ਅੰਦਰੋਂ ਮਨ ਬੁੱਧ ਜੋੜ ਕੇ ਆਪਦੇ ਅੱਗੇ ਬੇਨਤੀ ਕਰਦੇ ਹਾਂ, ਕਿਰਪਾ ਕਰਕੇ ਸੰਸਾਰ ਤੋਂ ਰੱਖੋ।
ਵਡਹੰਸ ਮਹੱਲਾ ਪੰਜਵਾ। ਤੂੰ ਜਾਣਾਏ ਤਾ ਕੋਈ ਜਾਣੈ।
ਹੇ ਪਰਮੇਸ਼ਰ, ਜਿਸ ਨੂੰ ਤੂੰ ਕਿਰਪਾ ਕਰਕੇ ਆਪਦੇ ਸਰੂਪ ਨੂੰ ਜਿਤਾ ਦੇਵੇਂ, ਜਣਾ ਦੇਵੇਂ, ਉਹ ਵੀ ਸੱਚੇ ਪਾਤਸ਼ਾਹ ਅਗਲੀ ਤੁਕ ਪੜੋ।
ਤੇਰਾ ਦੀਆ ਨਾਮ ਵਖਾਣੈ।
ਤੇਰਾ ਗੁਰਾਂ ਦੁਆਰਾ ਬਖਸ਼ਿਆ ਨਾਮ ਦਾ ਕਥਨ ਕਰੇ, ਉਹ ਕੋਈ ਜਾਣ ਸਕਦਾ ਆਪਦੇ ਸਰੂਪ ਦੇ ਤਾਈਂ।
ਤੂੰ ਅਚਰਜ ਕੁਦਰਤ ਤੇਰੀ ਬਿਸਮਾ।
ਤੂੰ ਵੀ ਮਹਾਰਾਜ ਅਚਰਜ ਵਿਸਮਾਦ ਰੂਪ ਹੈ, ਆਪਦੀ ਕੁਦਰਤ ਵੀ ਬੜੀ ਅਚਰਜ ਰੂਪ ਹੈ, ਘਟਮ ਘਟਮ ਪੁਟੀ ਅਸੀ ਹੈ।
ਰਹਾਉ। ਤੁਧ ਆਪੇ ਕਾਰਨ ਆਪੇ ਕਰਨਾ।
ਤੁਸੀਂ ਆਪ ਹੀ ਮਹਾਰਾਜ ਜਗਤ ਦੇ ਕਾਰਨ ਰੂਪ ਹੋਏ ਹੋ, ਮਾਇਆ ਸਬਲ ਹੋ ਕੇ ਆਪ ਹੀ ਸਾਰੇ ਸੰਸਾਰ ਨੂੰ ਕਰਨਾ ਕੀਤਾ ਹੈ ਸੱਚੇ ਪਾਤਸ਼ਾਹ। ਆਪ ਹੀ ਕਾਰਨ ਰੂਪ ਹੋ, ਮਾਇਆ ਪਰ ਚੇਤਨ ਹੋ ਕੇ ਆਪ ਹੀ ਮਹਾਰਾਜ ਕਰਨ ਬਣਾਏ ਤਿੰਨ ਗੁਣ, ਆਪ ਹੀ ਉਹਨਾਂ ਨੂੰ ਕਰਨਾ, ਕਾਰਜ ਰੂਪ ਸਾਰੇ ਸੰਸਾਰ ਦੇ ਕਾਰਜਾਂ ਨੂੰ ਕਰਨ ਵਾਲੇ ਹੋ ਆਪ।
ਹੁਕਮੇ ਜੰਮਣ ਹੁਕਮੇ ਮਰਨਾ।
ਆਪ ਦੇ ਹੁਕਮ ਵਿੱਚ ਹੀ ਸ੍ਰਿਸ਼ਟੀ ਦੇ ਅੰਦਰ ਜੀਆਂ ਦਾ ਜਨਮ ਧਾਰ ਕੇ ਸਰੀਰਾਂ 'ਚ ਆਉਣਾ ਹੁੰਦਾ ਹੈ। ਹੁਕਮ ਵਿੱਚ ਜਦੋਂ ਪਰਾਲਬਧ ਪੂਰੀ ਹੋ ਜਾਂਦੀ ਹੈ, ਆਪ ਦੇ ਹੁਕਮ ਵਿੱਚ ਹੀ ਉਹਨਾਂ ਦਾ ਅੰਤ ਹੁੰਦਾ, ਪਰਾਲਬਧ ਦੇ ਅੰਤ ਹੋਣੇ ਕਰਕੇ ਮਰਨਾ ਹੁੰਦਾ ਹੈ।
ਨਾਮ ਤੇਰਾ ਮਨ ਤਨ ਆਧਾਰੀ।
ਅਸੀਂ ਤਾਂ ਮਹਾਰਾਜ ਆਪ ਦੇ ਨਾਮ ਦੇ ਤਾਈਂ ਮਨ ਅਤੇ ਤਨ ਦੇ ਅੰਦਰ ਆਸਰਾ ਬਣਾਇਆ ਹੈ।
ਨਾਨਕ ਦਾਸ ਬਖਸ਼ੀਸ ਤੁਮਾਰੀ।
ਇਹ ਜਿਹੜਾ ਨਾਮ ਦੇ ਆਸਰੇ ਅਸੀਂ ਹੋਏ ਹੈ, ਸਤਿਗੁਰੂ ਜੀ ਕਹਿੰਦੇ ਦਾਸਾਂ ਦੇ ਉੱਤੇ ਆਪ ਜੀ ਦੀ ਬਖਸ਼ੀਸ਼ ਹੈ ਸੱਚੇ ਪਾਤਸ਼ਾਹ। ਸਾਡੇ ਕੋਲ ਪੁੰਨ ਕੋਈ ਨਹੀਂ ਜਿਨ੍ਹਾਂ ਦੇ ਵੱਟੇ ਅਸੀਂ ਤੇਰਾ ਨਾਮ ਪ੍ਰਾਪਤ ਕਰ ਲਿਆ ਹੋਵੇ। ਇਹ ਆਪ ਨੂੰ ਬਖਸ਼ਿਸ਼ ਕੀਤੀ ਹੈ ਇਹ ਸੇਵਕਾਂ ਨੂੰ, ਤਾਂ ਆਪ ਦੇ ਨਾਮ ਦੀ ਪ੍ਰਾਪਤੀ ਹੋਈ ਹੈ।